ਆ ਜਾਓ। ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ੍ਹ ਗਿਆ ਓਏ।
ਛੱਡ ਦਿਓ।
ਛੱਡ ਦਿਓ, ਛੱਡ ਦਿਓ। ਪਿੱਛੇ ਹੋ। ਉਹ ਪਾਣੀ ਚੜ੍ਹ ਗਿਆ ਉੱਪਰ ਓਏ, ਰੱਬਾ ਮੇਰਿਆ। ਬੱਲੇ, ਬੱਲੇ, ਬੱਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜ੍ਹਾ ਜਿਹਾ। ਬਾਈ ਜੀ, 1988 ਤੋਂ ਰਹਿ ਗਿਆ 2 ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ, ਇੱਧਰ ਬਣਾ ਦੇ, ਥੱਲੇ ਪਾਣੀ ਦੇ ਥੱਲੇ ਦੇਖ, ਥੱਲੇ ਦਾ ਕੀ ਮਾਹੌਲ ਹੈ।